ਹਾਂਜੀ ਦੋਸਤੋ, ਭੁੱਲ ਕੇ ਵੀ ਨਾ ਕਰਿਓ ਇਹ ਨੰਬਰ ਡਾਇਲ, ਨਹੀਂ ਤਾਂ ਹੋ ਜਾਊ ਤੁਹਾਡਾ ਬੈਂਕ ਖਾਤਾ ਖਾਲੀ। ਸਰਕਾਰ ਨੇ ਕਰ ਦਿੱਤਾ ਹੈ ਵੱਡਾ ਅਲਰਟ ਜਾਰੀ। ਆਨਲਾਈਨ ਠੱਗੀਆਂ ਦੀ ਲਗਾਤਾਰ ਜਿਹੜੀ ਹੈ ਭਰਮਾਰ ਵੱਧਦੀ ਜਾ ਰਹੀ ਹੈ। ਅੱਜ ਵੀ ਅਸੀਂ ਇਸ ਸੰਬੰਧੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਭੁੱਲ ਕੇ ਵੀ ਨਾ ਡਾਇਲ ਕਰਿਓ ਇਹ ਤਿੰਨ ਡਿਜਿਟ, ਨਹੀਂ ਤਾਂ ਖਾਲੀ ਹੋ ਜਾਊਗਾ ਤੁਹਾਡਾ ਬੈਂਕ ਖਾਤਾ। ਸਰਕਾਰ ਨੇ ਕਰ ਦਿੱਤਾ ਅਲਰਟ ਜਾਰੀ। ਆਨਲਾਈਨ ਠੱਗੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਦੂਰਸੰਚਾਰ ਵਿਭਾਗ ਨੇ ਘੁਟਾਲੇ ਚਾਰ ਸੌ ਇੱਕ ਨੂੰ ਲੈ ਕੇ ਦੇਸ਼ ਦੇ ਕਰੋੜਾਂ ਮੋਬਾਈਲ ਯੂਜ਼ਰ ਨੂੰ ਅਲਰਟ ਜਾਰੀ ਕੀਤਾ ਹੈ। ਦੂਰਸੰਚਾਰ ਵਿਭਾਗ ਨੇ ਐਕਸ ਤੇ ਆਪਣੀ ਇੱਕ ਪੋਸਟ ਦੇ ਵਿੱਚ ਕਿਹਾ ਕਿ ਕਿਸੇ ਵੀ ਕਹਿਣ ਤੇ ਚਾਰ ਸੌ ਇੱਕ ਨੰਬਰ ਡਾਇਲ ਨਾ ਕਰੋ। ਇਸ ਦੀ ਮਦਦ ਨਾਲ ਤੁਹਾਡੀਆਂ ਸਾਰੀਆਂ ਕਾਲਾਂ ਨੂੰ ਨਵੇਂ ਨੰਬਰ ਤੇ ਡਾਇਵਰਟ ਕੀਤਾ ਜਾ ਸਕਦਾ ਹੈ ਤੇ ਫਿਰ ਤੁਹਾਡੇ ਨਾਲ ਧੋਖਾ ਕੀਤਾ ਜਾ ਸਕਦਾ ਹੈ। ਸਾਈਬਰ ਠੱਗ ਲੋਕਾਂ ਨੂੰ ਕਾਲ ਕਰਦੇ ਨੇ ਤੇ ਉਹਨਾਂ ਨੂੰ ਕੁਝ ਚੀਜ਼ਾਂ ਬਾਰੇ ਗੁੰਮਰਾਹ ਕਰਦੇ ਨੇ ਤੇ ਫਿਰ ਉਹਨਾਂ ਨੂੰ ਚਾਰ ਸੌ ਇੱਕ ਡਾਇਲ ਕਰਨ ਲਈ ਕਹਿੰਦੇ ਨੇ। ਇਸ ਨੰਬਰ ਨਾਲ ਠੱਗ ਤੁਹਾਨੂੰ ਆਪਣਾ ਨੰਬਰ ਵੀ ਡਾਇਲ ਕਰਨ ਲਈ ਕਹਿੰਦੇ ਨੇ। ਉਹ ਇਸ ਤਰ੍ਹਾਂ ਗੱਲ ਕਰਦੇ ਨੇ ਕਿ ਸਰ, ਪਾਰਸਲ ਰੱਦ ਕਰਨ ਲਈ ਚਾਰ ਸੌ ਇੱਕ ਤੇ ਇਹ ਠੱਗ ਦਾ ਨੰਬਰ ਡਾਇਲ ਕਰੋ। ਉਹ ਕੀ ਕਰਦੇ ਨੇ ਕਿ ਤੁਹਾਡੇ ਫੋਨ ਨੰਬਰ ਤੇ ਆਉਣ ਵਾਲੀਆਂ ਕਾਲਾਂ ਨੂੰ ਠੱਗ ਦੇ ਨੰਬਰ ਤੇ ਭੇਜ ਦਿੰਦੇ ਨੇ। ਇਹ ਸਾਈਬਰ ਠੱਗ ਲੋਕਾਂ ਨੂੰ ਕਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਤੁਹਾਡਾ ਪਾਰਸਲ ਆ ਗਿਆ, ਕਿਰਪਾ ਕਰਕੇ ਡਿਲੀਵਰੀ ਲਈ ਪਤੇ ਦੀ ਪੁਸ਼ਟੀ ਕਰੋ। ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਕੋਈ ਪਾਰਸਲ ਆਰਡਰ ਨਹੀਂ ਕੀਤਾ, ਤਾਂ ਉਹ ਕਹਿੰਦੇ ਨੇ ਕਿ ਠੀਕ ਹੈ, ਪਰ ਜੇਕਰ ਇਹ ਪਾਰਸਲ ਤੁਹਾਡੇ ਨੰਬਰ ਤੇ ਬੁੱਕ ਹੋਇਆ ਤਾਂ ਤੁਹਾਨੂੰ ਇਸ ਨੂੰ ਰੱਦ ਕਰਨਾ ਹੀ ਪਵੇਗਾ। ਪਾਰਸਲ ਨੂੰ ਰੱਦ ਕਰਨ ਲਈ ਉਹ ਤੁਹਾਨੂੰ ਚਾਰ ਸੌ ਇੱਕ ਡਾਇਲ ਕਰਨ ਲਈ ਕਹਿੰਦੇ ਨੇ ਤੇ ਇਸ ਦੇ ਨਾਲ ਤੁਹਾਨੂੰ ਉਹ ਨੰਬਰ ਡਾਇਲ ਕਰਨ ਲਈ ਵੀ ਕਿਹਾ ਜਾਂਦਾ ਹੈ ਜਿਸ ਤੇ ਉਹਨਾਂ ਨੂੰ ਕਾਲ ਫਾਰਵਰਡ ਕਰਾਉਣੀ ਹੁੰਦੀ ਹੈ। ਇਸ ਤੋਂ ਬਾਅਦ ਤੁਹਾਡੇ ਨੰਬਰ ਤੇ ਆਉਣ ਵਾਲੀਆਂ ਕਾਲਾਂ ਨੂੰ ਠੱਗ ਦੇ ਨੰਬਰ ਤੇ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਉਹ ਤੁਹਾਡੇ ਨੰਬਰ ਤੋਂ ਨਵਾਂ ਸਿੰਮ ਕਾਰਡ ਲੈ ਲੈਂਦੇ ਨੇ ਤੇ ਤੁਹਾਡਾ ਨੰਬਰ ਜਿਹੜਾ ਬੰਦ ਹੋ ਜਾਂਦਾ ਹੈ। ਜਿਵੇਂ ਹੀ ਸਿੰਮ ਕਾਰਡ ਜਾਰੀ ਹੁੰਦਾ ਹੈ, ਠੱਗ ਤੁਹਾਡੇ ਬੈਂਕ ਖਾਤੇ ਨੂੰ ਵੀ ਸੰਨ੍ਹ ਲਾ ਦਿੰਦਾ ਹੈ। ਜੇਕਰ ਕਾਲ ਗਲਤੀ ਨਾਲ ਫਾਰਵਰਡ ਹੋ ਜਾਵੇ ਤਾਂ ਕੀ ਕਰਨਾ ਹੈ? ਆਪਣੀ ਕਾਲਿੰਗ ਐਪ ਨੂੰ ਖੋਲ੍ਹੋ ਤੇ ਸੈਟਿੰਗ ਤੇ ਜਾਓ। ਸੈਟਿੰਗ ਤੇ ਜਾ ਕੇ ਕਾਲ ਫਾਰਵਰਡਿੰਗ ਦੇ ਆਪਸ਼ਨ ਤੇ ਕਲਿੱਕ ਕਰੋ। ਇੱਥੇ ਤੁਸੀਂ ਦੇਖੋਗੇ ਕਿ ਕਾਲ ਫਾਰਵਰਡ ਹੋ ਰਿਹਾ ਜਾਂ ਨਹੀਂ। ਜੇਕਰ ਇਹ ਔਨ ਹੈ ਤਾਂ ਇਸ ਨੂੰ ਤੁਰੰਤ ਬੰਦ ਕਰ ਦਿਓ। ਗੰਭੀਰ ਸਮੱਸਿਆ ਦੀ ਸਥਿਤੀ ਦੇ ਵਿੱਚ ਕਸਟਮਰ ਕੇਅਰ ਨੂੰ ਕਾਲ ਕਰੋ ਤੇ ਕਾਲ ਫਾਰਵਰਡਿੰਗ ਨੂੰ ਬੰਦ ਕਰਨ ਲਈ ਆਖੋ। ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਇਸ ਨੂੰ ਆਪਣੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿਸੇ ਨਾਲ ਵੀ ਧੋਖਾਧੜੀ ਨਾ ਹੋ ਸਕੇ ਤੇ ਸਾਰਿਆਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਨੰਬਰ ਜਿਹੜਾ ਡਾਇਲ ਨਹੀਂ ਕਰਨਾ। ਸੋ ਕੱਲ੍ਹ ਫਿਰ ਮਿਲਾਂਗੇ ਇਸੇ ਚੈਨਲ ਦੇ ਉੱਤੇ ਇਸੇ ਸਮੇਂ ਇੱਕ ਹੋਰ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।